ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ, ਪਿੰਡ ਗਿੱਲ ਪਿੰਡ, ਜ਼ਿਲ੍ਹਾ ਫਿਰੋਜ਼ਪੁਰ ਤੋਂ ਆਂਗੀ। ਅਤੇ ਪਹਿਲਾਂ ਆਪਾਂ ਜੋ ਕੱਪੜਾ ਮੈਂ ਤੁਹਾਨੂੰ ਦੱਸਿਆ ਸੀ ਵੀ ਮੈਂ ਕੱਪੜਾ ਵੇਚਦੀ ਹਾਂ, ਆਪਾਂ ਦੁਕਾਨ ਕੀਤੀ ਆ, ਘਰ ਹੀ ਆਪਾਂ ਕੱਪੜਾ ਪਾਇਆ ਹੋਇਆ। ਪਹਿਲਾਂ ਆਪਾਂ ਇਸ 'ਤੇ ਇੱਕ ਵੀ ਵੀਡੀਓ ਸ਼ੇਅਰ ਕੀਤੀ ਸੀ ਤੁਹਾਡੇ ਨਾਲ, ਪਰ ਮੈਨੂੰ ਬਹੁਤ ਪਿਆਰ ਮਿਲਿਆ ਤੁਹਾਡੇ ਵੱਲੋਂ ਅਤੇ ਇਸ ਤਰ੍ਹਾਂ ਹੀ ਮੈਨੂੰ ਪਿਆਰ ਕਰਦੇ ਹੋ ਅਤੇ ਪਲੀਜ਼ ਜਿਹੜੀ ਉਹ ਵੀਡੀਓ ਕੋਈ ਵੀ ਆ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਜ ਆਪਾਂ ਕੋਈ ਕੱਪੜੇ 'ਤੇ ਨਹੀਂ ਪਾਉਣਾ ਹੈਗਾ, ਆਪਾਂ ਅੱਜ ਇੱਕ ਹੜ੍ਹ ਪੀੜਤਾਂ 'ਤੇ ਗੱਲ ਕਰਨੀ ਹੈਗੀ, ਜੋ ਵਿਚਾਰੇ ਚਾਰ ਚੁਫੇਰੇ ਆਪਣੇ ਪਾਣੀ ਦੇ ਨਾਲ ਭੈਣ ਭਰਾ ਜੋ ਵੀ ਹੈਗੇ ਘਿਰੇ ਪਏ ਨੇਗੇ, ਜਿਨ੍ਹਾਂ ਦੇ ਘਰ ਬਰਬਾਦ ਹੋ ਗਏ, ਫਸਲਾਂ ਬਰਬਾਦ ਹੋ ਗਈਆਂ। ਵਾਹਿਗੁਰੂ ਉਹਨਾਂ 'ਤੇ ਪਹਿਲਾਂ ਤਾਂ ਆਪਾਂ ਅਰਦਾਸ ਕਰੀਏ ਵੀ ਉਹਨਾਂ 'ਤੇ ਸੱਚੇ ਪਾਤਸ਼ਾਹ ਕੋਈ ਮਿਹਰ ਕਰ ਦੇ। ਪਤਾ ਨਹੀਂ ਆਪਾਂ ਕੀ ਇਹੋ ਜਿਹੀਆਂ ਗਲਤੀਆਂ ਕੀਤੀਆਂ ਜੋ ਆਪਾਂ ਨੂੰ ਐਡੀ ਸਜ਼ਾ ਮਿਲ ਰਹੀ ਹੈਗੀ। ਕਿਸਾਨ ਭਰਾ ਵਿਚਾਰੇ ਪਤਾ ਨਹੀਂ ਆਪਣੀਆਂ ਫਸਲਾਂ ਕਿਵੇਂ ਆਪਾਂ ਪਾਲਦੇ ਆਂਗੇ, ਜਦੋਂ ਉਹ ਪਾਲਦੇ ਹਾਂ ਅਤੇ ਉਹਨਾਂ ਨੂੰ ਕੋਈ ਵੱਢਣ ਦਾ ਕੋਈ ਟਾਈਮ ਆਉਂਦਾ ਤਾਂ ਵਾਹਿਗੁਰੂ ਪਤਾ ਨਹੀਂ ਕੀ ਇਹੋ ਜਿਹੀ ਕਰੋਪੀ ਕਰ ਦਿੰਦਾ ਆਪਣੇ 'ਤੇ ਕੋਈ ਵੀ ਹੈਗੀ। ਘਰਾਂ ਦੇ ਘਰ ਆਪਣੇ ਬਰਬਾਦ ਹੋਈ ਜਾਂਦੇ ਆ, ਪਸ਼ੂ ਆਪਣੇ ਜੋ ਵੀ ਵਿਚਾਰੇ ਕਈਆਂ ਦੇ ਰੋਜੀ ਰੋਟੀ ਪਸ਼ੂਆਂ ਤੋਂ ਹੀ ਚੱਲਦੀ ਆ, ਉਹ ਪਾਣੀ ਵਿੱਚ ਰੁੜ ਗਏ ਨੇਗੇ। ਸੱਚੇ ਪਾਤਸ਼ਾਹ ਆਪਾਂ ਅਰਦਾਸ ਕਰੀਏ ਵੀ ਉਹਨਾਂ 'ਤੇ ਇਹ ਜਿਹੜਾ ਵੀ ਮਾੜਾ ਵਕਤ ਆਇਆ ਉਹ ਨਿਕਲ ਜਾਵੇ ਅਤੇ ਆਪਾਂ ਰਲ ਮਿਲ ਕੇ ਉਹਨਾਂ ਦੇ ਨਾਲ ਖੜ੍ਹੀਏ ਅਤੇ ਆਪਣਾ ਫਰਜ਼ ਵੀ ਆ। ਪੰਜਾਬੀ ਹਮੇਸ਼ਾ ਅੱਗੇ ਹੀ ਰਹੇ ਨੇਗੇ ਮਦਦ ਦੇ ਲਈ ਅਤੇ ਅੱਜ ਵੀ ਬਹੁਤ ਪੰਜਾਬੀ ਸੰਸਥਾ ਨੇਗੀਆਂ ਜੋ ਉਹਨਾਂ ਦੇ ਰਾਸ਼ਨ ਪਾਣੀ ਜੋ ਵੀ ਪਹੁੰਚਾ ਰਹੇ ਨੇਗੇ। ਅਤੇ ਆਪਾਂ ਜਿੰਨੀ ਵੀ ਆਪਣੀ ਗੁੰਜਾਇਸ਼ ਆ, ਸਾਰੇ ਭੈਣ ਭਰਾਵਾਂ 'ਚ ਕਿਸੇ 'ਚ ਰਾਸ਼ਨ ਪਹੁੰਚਾਉਣ ਦੀ, ਕੋਈ ਕੱਪੜਾ ਪਹੁੰਚਾਉਣ 'ਚ ਜ਼ਰੂਰ ਪਹੁੰਚਾਓ। ਅਤੇ ਮੇਰੀ ਵੀ ਇਹੀ ਇੱਛਾ ਗੀ, ਆਪਾਂ ਫਿਰੋਜ਼ਪੁਰ ਜ਼ਿਲ੍ਹੇ 'ਚ ਰਹਿੰਦੇ ਹਾਂ, ਜੋ ਨੇੜੇ ਤੇੜੇ ਜੋ ਹੜ੍ਹ ਪੀੜਤ ਆ ਗਏ, ਚਲੋ ਜੋ ਸਾਡੇ ਪਿੰਡੋਂ ਚੱਲ ਕੋਈ ਮਦਦ ਜਾਂਦੀ ਆ, ਮੈਂ ਵੀ ਆਪਣੀ ਜਿੰਨੀ ਗੁੰਜਾਇਸ਼ ਹੋ ਕੇ ਜ਼ਰੂਰ ਉਹਨਾਂ ਦੇ ਨਾਲ ਖੜੂੰਗੀ, ਮਦਦ ਕਰਾਂਗੇ ਆਪਾਂ। ਚਲੋ ਪੈਸਾ ਤਾਂ ਹੱਥਾਂ ਦੀ ਮੈਲ ਹੁੰਦੀ ਆ, ਪਰਮਾਤਮਾ ਜੇ ਆਪਾਂ ਜਿਉਂਦੇ ਰਹੇ ਤਾਂ ਪੈਸਾ ਤਾਂ ਬਣ ਹੀ ਜਾਣਾ ਗਾ, ਪਰ ਜਿਹੜੇ ਅੱਜ ਆਪਣੇ ਭੈਣ ਭਰਾ ਇਸ ਵਿੱਚ ਫਸੇ ਪਏ ਹੈਗੇ, ਉਹਨਾਂ ਦੀ ਆਪਾਂ ਜ਼ਰੂਰ ਮਦਦ ਕਰੀਏ। ਤੁਸੀਂ ਇਹ ਨਾ ਸੋਚੋ ਕਿ ਵੀ ਉਹਨਾਂ 'ਤੇ ਮਾੜਾ ਵਕਤ ਆ ਵੀ ਆਪਾਂ ਠੀਕ ਆ, ਸੇਫ ਬੈਠੇ ਆਂਗੇ। ਪਤਾ ਨਹੀਂ ਵਾਹਿਗੁਰੂ ਨੇ ਆਪਣੇ 'ਤੇ ਕਦੋਂ ਮਾੜਾ ਵਕਤ ਲਿਆਉਣਾ ਗਾ, ਕਦੋਂ ਆਪਣੇ 'ਤੇ ਵੀ ਇਹ ਚੀਜ਼ ਆ ਸਕਦੀ ਹੈਗੀ। ਕਿਉਂ ਇਹ ਜੇ ਪਾਣੀ ਦਾ ਵਹਾਅ ਇਹ ਚਾਰ ਚੁਫੇਰੇ ਫੈਲਿਆ ਪਿਆ, ਦੇਖੋ ਉਹਨਾਂ ਦੇ ਬੱਚੇ ਵਿਚਾਰੇ ਕਿੰਨੇ ਡਰੇ ਪਏ ਨੇਗੇ, ਬਜ਼ੁਰਗ ਵੀ ਵਿਚਾਰੇ ਇੰਨੇ ਡਰੇ ਪਏ ਨੇ ਜੋ ਮੰਜਿਆਂ 'ਤੇ ਪਏ ਨੇ, ਉਹਨਾਂ ਨੂੰ ਵਿਚਾਰੇ ਚੱਕ ਕੇ ਕਿਤੇ ਲਿਜਾ ਨਹੀਂ ਸਕਦੇ। ਅਤੇ ਵਿਚਾਰੀਆਂ ਮਾਤਾਵਾਂ, ਬਜ਼ੁਰਗਾਂ ਭੈਣਾਂ ਮੇਰੀਆਂ ਦੇਖੋ ਵਿਚਾਰੀਆਂ ਕਿਵੇਂ ਕੋਠਿਆਂ 'ਤੇ ਚੜ੍ਹੀਆਂ ਪਈਆਂ, ਆਪਦੀ ਜਾਨ ਕਿਸੇ ਨੂੰ ਕੋਈ ਪਰਵਾਹ ਨਹੀਂ, ਕੋਈ ਸਮਾਨ ਦੀ ਪਰਵਾਹ ਨਹੀਂ। ਇੱਕ ਇਸ ਟਾਈਮ ਉਹਨਾਂ ਨੂੰ ਆਪਦੀ ਜਾਨ ਦੀ ਪਰਵਾਹ ਜਾਂ ਆਪਣੇ ਬੱਚਿਆਂ ਦੀ ਪਰਵਾਹ। ਉਹਨਾਂ ਦੇ ਆਪਾਂ ਮੂੰਹਾਂ 'ਚ ਇੱਕ ਨਿਵਾਲਾ ਪਾਉਣ ਲਈ ਪਹੁੰਚਣਾ ਜ਼ਰੂਰ ਆ। ਮੈਂ ਤਾਂ ਇਹੀ ਬੇਨਤੀ ਕਰਦੀ ਹਾਂ ਸਾਰਿਆਂ ਨੂੰ ਹੱਥ ਜੋੜ ਕੇ ਮੇਰੇ ਤੋਂ ਵੀ ਜਿੰਨੀ ਮਦਦ ਹੋ ਸਕੂਗੀ ਮੈਂ, ਹਾਂ ਠੀਕ ਆ, ਮੇਰੇ 'ਚ ਇੰਨੀ ਪਹੁੰਚ ਨਹੀਂ, ਮੇਰੇ ਕੋਲ ਲੱਖਾਂ ਹਜ਼ਾਰਾਂ ਦੀ ਨਹੀਂ ਪਹੁੰਚ, ਪਰ ਜਿਹੜਾ ਮੈਂ ਕੱਪੜਾ ਵੇਚਾਂਗੀ, ਵਾਹਿਗੁਰੂ ਦੀ ਕਿਰਪਾ ਰਵੇ ਵੀ ਮੇਰਾ ਕੰਮ ਚੱਲੇ, ਵੱਧ ਤੋਂ ਵੱਧ ਮੇਰਾ ਕੰਮ ਚੱਲੇ, ਉਹਨਾਂ 'ਚੋਂ ਪੈਸੇ ਬਣਨ, ਤਾਂ ਮੈਂ ਉਹਨਾਂ 'ਚ ਜਿੰਨਾ ਵੀ ਦਸਵੰਧ ਹੈ, ਮੈਂ ਰਾਸ਼ਨ ਪਾਣੀ ਜੋ ਵੀ ਪਹੁੰਚਦਾ ਹੋਵੇ ਮੈਂ ਜ਼ਰੂਰ ਕਰਾਂ। ਅਤੇ ਪਰ ਆਪਾਂ ਨਾਲ ਸਾਰੇ ਭੈਣ ਭਰਾਵਾਂ ਦੇ ਉਹਨਾਂ ਦੇ ਨਾਲ ਖੜ੍ਹੀਏ ਹੜ੍ਹ ਪੀੜਤਾਂ ਦੇ। ਜੋ ਹੁਣ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ ਜੋ ਨਸ਼ਿਆਂ 'ਚ ਪੈ ਰਹੀ ਆ, ਉਹ ਇਹ ਸੋਚਣ ਵੀ ਆਪਾਂ ਇਹੋ ਜਿਹੇ ਹੜ੍ਹ ਪੀੜਤਾਂ ਦੇ ਨਾਲ ਖੜ੍ਹੀਏ, ਜੋ ਆਪਾਂ ਪੈਸਾ ਬਰਬਾਦ ਕੋਈ ਕਿਸੇ ਵੀ ਚੀਜ਼ 'ਤੇ ਕਰਦੇ ਹਾਂ, ਪਰ ਉਹਨਾਂ ਦੇ ਮੂੰਹਾਂ 'ਚ ਪਾਈਏ ਆਪਾਂ ਜਾ ਕੇ। ਵਿਚਾਰਿਆਂ ਦੇ ਪਸ਼ੂ ਭੁੱਖੇ ਖੜ੍ਹੇ ਹੈਗੇ, ਭੈਣ ਭਰਾ ਵਿਚਾਰੇ ਜਿਨ੍ਹਾਂ ਦੇ ਫਸਲਾਂ ਦਾ ਨੁਕਸਾਨ ਹੋ ਗਿਆ, ਜਿਨ੍ਹਾਂ ਨੂੰ ਉਹਨਾਂ ਫਸਲਾਂ ਤੋਂ ਆਸ ਸੀ ਕੋਈ ਪੈਸੇ ਆਉਣ ਦੀ, ਆਪਣੇ ਘਰ ਚਲਾਉਣ ਦੀ। ਅਤੇ ਪਲੀਜ਼ ਉਹਨਾਂ ਦੀ ਮਦਦ ਲਈ ਜੋ ਵੀ ਸੰਸਥਾ ਤੁਹਾਡੇ ਤੱਕ ਕੋਈ ਆਉਂਦੀ ਹੈ ਮਦਦ ਲਈ, ਕੋਈ 100, ਕੋਈ 50, 10 ਰੁਪਈਏ, 20 ਰੁਪਈਆਂ ਦੀ ਮਦਦ ਨਾਲ ਹੀ ਆਪਾਂ ਉਹਨਾਂ ਤੱਕ ਬਹੁਤ ਕੁਛ ਕਰ ਸਕਦੇ ਹਾਂ। ਜ਼ਰੂਰੀ ਨਹੀਂ ਆਪਾਂ ਲੱਖਾਂ ਹਜ਼ਾਰਾਂ ਰੁਪਈਆ ਦੇ ਸਕਦੇ, ਜੇ ਆਪਾਂ 100-100 ਰੁਪਈਆ ਵੀ ਇਕੱਠਾ ਕਰਾਂਗੇ ਤਾਂ ਆਪਾਂ ਭੈਣ ਭਰਾਵਾਂ ਤੱਕ ਪਹੁੰਚਾਵਾਂਗੇ ਤਾਂ ਆਪਣੀ ਬਹੁਤ ਮਦਦ ਹੋ ਜਾਊਗੀ ਉਹਨਾਂ ਤਾਈਂ। ਅਤੇ ਬਸ ਮੇਰੀ ਇਹੀ ਸਾਰਿਆਂ ਤੋਂ ਅਪੀਲ ਆ ਗਈ, ਮੇਰੇ ਭੈਣ ਭਰਾ ਜੋ ਵੀ ਮੇਰੀ ਵੀਡੀਓ ਵੇਖ ਰਹੇ ਆ, ਅੱਗੇ ਤੋਂ ਅੱਗੇ ਲਾਇਕ ਸ਼ੇਅਰ ਜ਼ਰੂਰ ਕਰ ਦੇਣ, ਪਰ ਇਹ ਨਾ ਸੋਚਣ ਵੀ ਮੈਂ ਕੋਈ ਵਿਊ ਲੈਣ ਦੀ ਮਾਰੀ ਜਾਂ ਲਾਈਕ ਲੈਣ ਦੀ ਮਾਰੀ ਇਹ ਵੀਡੀਓ ਪਾ ਰਹੀ ਹਾਂ। ਮੈਂ ਦਿਲੋਂ ਬਹੁਤ ਤਕਲੀਫ ਆ ਮੈਨੂੰ। ਉਹਨਾਂ ਭੈਣ ਭਰਾਵਾਂ ਦੇ ਨਾਲ ਆਪਾਂ ਅਰਦਾਸ ਵੀ ਕਰਾਂਗੇ, ਪਾਠ ਸਿਮਰਨ ਜਿੰਨਾ ਵੀ ਹੋ ਸਕਦਾ ਉਹਨਾਂ ਦੀ ਬੇਨਤੀ ਆਪਾਂ ਕਰੀਏ ਵੀ ਉਹਨਾਂ 'ਤੇ ਜੋ ਮਾੜਾ ਵਕਤ ਆਇਆ ਅੱਜ ਦੇ ਟਾਈਮ ਦੇ ਵਿੱਚ, ਉਹ ਸਭ ਤੋਂ ਦੂਰ ਹੋ ਜੇ। ਸੰਤ ਮਹਾਤਮਾ ਨੇ ਪਹਿਲਾਂ ਜੋ ਆਪਾਂ ਕਹਿੰਦੇ ਹਾਂ ਵੀ ਭਵਿੱਖਬਾਣੀ ਕੀਤੀ ਸੀ, ਵਾਹਿਗੁਰੂ ਉਹ ਸੱਚੇ ਪਾਤਸ਼ਾਹ ਨੂੰ ਪਤਾ ਹੈਗਾ ਵੀ ਉਹ ਆਪਣੇ ਕੀ ਕਿਸਮਤ 'ਚ ਆਪਣੇ ਲਿਖਿਆ, ਕੀ ਨਹੀਂ ਲਿਖਿਆ। ਅਤੇ ਪਰ ਆਪਣੇ ਭੈਣ ਭਰਾ ਸਾਰੇ ਪੰਜਾਬੀਆਂ ਨੂੰ ਬੇਨਤੀ ਹੈ ਵੀ ਉਹ ਜ਼ਰੂਰ ਪਹੁੰਚਣ। ਧੰਨਵਾਦ।